Gurpreet
ਹੁਣ ਕੀ ਕੰਮ ਪੈ ਗਿਆ ਮਾਤਾ ਨੂੰ? ਹਾਂਜੀ ਮੰਮੀ ਜੀ।
ਪਾਣੀ ਲੈ ਆ ਕੋਈ।
ਪਾਣੀ ਹੁਣੇ ਤੇ ਤੁਹਾਨੂੰ ਹੁਣੇ ਤੇ ਤੁਹਾਨੂੰ ਮੈਂ ਸ਼ਰਬਤ ਬਣਾ ਕੇ ਦਿੱਤਾ ਵੇ।
ਕਦੋਂ ਦੀ ਮੈਂ ਬੈਠੀ ਆ। ਕਿਹੜਾ ਸਰਬਤ ਦਿੱਤਾ ਈ ਮੈਨੂੰ?
ਹੁਣੇ ਤੇ ਪੀ ਕੇ ਵੀ ਤੁਸੀਂ ਭੁੱਲ ਜਾਂਦੇ ਹੋ। ਮੈਂ ਸਫਾਈ ਕਰ ਲਵਾਂ।
ਸਫਾਈ ਕਰ ਲਾਂ, ਕਦੋਂ ਦੀ ਆਣ ਕੇ ਬੈਠੀ ਮੈਂ, ਪਾਣੀ ਦੇ ਮੈਨੂੰ।
ਦੇ ਲੱਗੀ ਮੰਮੀ ਜੀ, ਦੋ ਮਿੰਟ ਰੁਕੋ ਬਸ, ਥੋੜਾ ਜਿਹਾ ਨਾ ਝਾੜੂ ਕੱਢ ਲਵਾਂ ਇੱਥੋਂ।
ਹੈਂ?
ਦੋ ਮਿੰਟ ਝਾੜੂ ਕੱਢ ਲਵਾਂ, ਦੇ ਲੱਗੀ ਆ।
ਨਿੰਬੂ ਨਿਚੋੜ ਕੇ ਲਿਆਈ ਪਾਣੀ।
ਠੀਕ ਹੈ, ਨਿੰਬੂ ਨਿਚੋੜ ਲਿਆਵਾਂਗੀ। ਲਿਆਈ, ਦੇ ਹੀ ਦਵਾਂ ਮਾਤਾ ਨੂੰ ਪਹਿਲੇ, ਇਹਨੇ ਬੁੜਬੁੜ ਲਾਈ ਰੱਖਣੀ ਨਹੀਂ ਤੇ। ਹੈਲੋ ਮੰਮੀ ਜੀ, ਮੈਂ ਕੰਮ ਕਰ ਲਾਂ, ਪੋਚਾ ਮਾਰ।
ਅੱਗ ਲਾ ਪਰਾਂ ਫੂਕੀ ਇਹਨੂੰ ਪਾਣੀ ਨੂੰ, ਮੈਂ ਨੀ ਪੀਣਾ।
ਕੀ ਹੋਇਆ? ਮੈਂ ਇੰਨਾ ਵਧੀਆ।
ਗੰਦਾ ਕੌੜਾ ਹੀ ਪਾਣੀ।
ਕੀ ਹੋਇਆ, ਲੂਣ ਜ਼ਿਆਦਾ ਪੈ ਗਿਆ?
ਜ਼ਿਆਦਾ ਪਾਇਆ ਈ।
ਮੈਂ ਤੇ ਥੋੜਾ ਹੀ ਪਾਇਆ, ਪਤਾ ਨਹੀਂ ਤੁਸੀਂ ਕਿਉਂ ਨੁਕਸ ਕੱਢ ਕਿਉਂ ਮੈਨੂੰ ਤਾਂ ਲੱਗਦਾ ਤੁਸੀਂ ਜਾਣ ਕੇ ਨੁਕਸ ਕੱਢਦੇ ਹੋ।
ਤੈਨੂੰ ਅਕਲ ਨਹੀਂ ਆਈ ਕਿ
ਮੈਂ ਤੇ ਆਪ ਥੋੜਾ ਜਿਹਾ ਨਮਕ ਪਾਇਆ ਵੇ, ਥੋੜਾ ਜਿਹਾ ਨਮਕ ਪਾਇਆ ਤੇ ਸਵੇਰੇ ਸ਼ਰਬਤ ਬਣਾਇਆ ਮੈਂ ਸਵੇਰੇ ਸ਼ਰਬਤ, ਉਹ- ਉਹਦੇ ਚ ਤੁਸੀਂ ਮੇਰਾ ਨੁਕਸ ਕੱਢੇ ਕਿ ਮਿੱਠਾ ਜ਼ਿਆਦਾ ਪਾਇਆ।
ਨਿਮਕ ਪਾਇਆ ਵਾ। ਬੰਦਾ ਪਾਣੀ ਲਿਆਉਂਦਾ ਵਧੀਆ ਸ਼ਰਬਤ ਬਣਾਇਆ। ਹਾਂ।
ਪਤਾ ਨਹੀਂ ਤੁਸੀਂ ਕਿਉਂ ਮੇਰੇ ਨੁਕਸ ਕੱਢਦੇ ਹੋ, ਹਰ ਚੀਜ਼ ਚ ਨੁਕਸ ਕੱਢਦੇ ਹੋ। ਪਤਾ ਨਹੀਂ
ਬੰਦਾ ਸੋਚਦਾ ਕਿ ਪਾਣੀ ਨਿੰਬੂ ਵਧੀਆ ਲਿਆਵਾਂ ਬਣਾ ਕੇ, ਮੰਮੀ ਆਈ ਆ।
ਮੈਂ ਕੋਈ ਮਾ- ਤੇ ਮਾ- ਮਾੜਾ ਬਣਾਵਾਂਗੀ? ਆਪਣੀ ਸੱਸ ਨੂੰ ਕੋਈ ਮਾੜਾ ਦੇਏਗੀ?
ਤੇ ਆਪਣੀ ਮਾਂ ਬਾਰੇ ਕਿਸ ਤਰ੍ਹਾਂ ਦੇਨੀ ਆ?
ਮਾਂ ਮਾਂ ਵਿਚਾਰੀ ਨੂੰ ਵੜਨ ਦਿੰਦੇ ਹੋ ਤੁਸੀਂ ਇੱਥੇ? ਆਉਣ ਦਿੰਦੇ ਹੋ?
ਹੈਂ?
ਜਦੋਂ ਆਂਦੀ ਹੈ ਉਦੋਂ ਹੀ ਉਹਨੂੰ ਪਾਣੀ ਦਾ ਘੁੱਟ ਕੇ ਪੀਣਾ ਹੁੰਦਾ, ਉਹਨੂੰ ਕਹਿੰਦੇ ਹੋ ਮਾਂ ਮੇਰੀ ਨੂੰ ਧੀਆਂ ਦੇ ਘਰ ਦਾ ਨਹੀਂ ਪੀਦਾ, ਉਹ ਪਾਣੀ ਤੱਕ ਨਹੀਂ ਪੀ ਕੇ ਜਾਂਦੀ।
ਮੈਂ
ਇੰਨੀ ਗਰਮੀ ਚ ਆ ਕੇ ਵੀ ਪਾਣੀ ਨਹੀਂ ਪੀਂਦੀ ਮੇਰੇ ਘਰ।
ਮੈਂ ਮੈਂ ਵੀ ਗਰਮੀ ਚੋਂ ਆਈ ਆ।
ਹਾਂ, ਗਰਮੀ ਬਾਜ਼ਾਰ ਹੀ ਗਏ ਤੁਸੀਂ, ਕਿਹੜਾ ਕਿਤੇ ਗਏ ਹੋ?
ਹਾਂ, ਬਾਜ਼ਾਰ ਗਰਮੀ ਨਹੀਂ ਹੁੰਦੀ?
ਪਤਾ ਨਹੀਂ, ਮੈਨੂੰ ਦੱਸ ਦਿਓ ਤੁਹਾਨੂੰ ਮੇਰੇ ਨਾਲ ਕੀ ਪ੍ਰੋਬਲਮ ਹੈਗੀ, ਤੁਸੀਂ ਮੈਨੂੰ ਦੱਸ ਹੀ ਦਿਓ ਅੱਜ ਕੀ ਪ੍ਰੋਬਲਮ ਹੈਗੀ। ਮੈਨੂੰ ਤਾਂ ਤੁਹਾਡੀ ਸਮਝ ਨਹੀਂ ਲੱਗਦੀ। ਜੋ ਤੁਹਾਨੂੰ ਬਣਾ ਕੇ ਦਿੰਦੀ, ਰੋਟੀ ਲਈ ਕੇ ਦਿੰਦੀ, ਰੋਟੀ ਦੀ ਥਾਲੀ ਭੁਆਂ ਕੇ ਮਾਰਦੀ, ਪਾਣੀ ਦਿੰਦੀ, ਸ਼ਰਬਤ ਦਿੰਦੀ, ਭੁਆਂ ਕੇ ਮਾਰਦੀ।
ਤੇ ਮਾਰਨੀ ਨਹੀਂ ਆ, ਤੇ ਮਾਰਨੀ ਨਹੀਂ
ਮੁੰਡੇ ਸਾਹਮਣੇ ਤੁਸੀਂ ਚੰਗੇ ਬਣ ਜਾਂਦੇ ਹੋ।
ਆ, ਬਣ ਜਾਂਦੇ ਆ।
ਆ ਜਾ, ਮੈਂ ਕਿਹਾ ਆਂਟੀ ਤੇਰੀ ਲੈ ਜਾਂਦੇ ਆ, ਉਹਨੂੰ ਖੜਦੇ ਨਾਲ।
ਆਹੋ ਚੱਲ। ਹਾਂ।
ਭੈਣ ਘਰੇ ਹੀ ਆ?
ਘਰੇ ਘਰੇ ਆ ਜਾਓ।
ਕੀ ਹਾਲ?
ਠੀਕ, ਬਹਿ ਜਾਓ।
ਮੈਂ ਆਖਿਆ ਮੈਂ ਕਿਹਾ ਚੱਲ ਤੇਰੀ ਵੱਲੇ ਜਾਂਦੇ ਆ, ਮੈਂ ਕਿਹਾ ਬਹਿ ਖਲੋ ਕੇ ਉਹਨੇ ਘੜੀ ਪਲ।
ਆ ਜਾਓ, ਬਹਿ ਜਾਓ।
ਤੇ ਉਹ ਭੈਣ ਮੈਂ ਕਿਹਾ ਸੂਟਾਂ ਦੀ ਸੇਲ ਬੜੀ ਲੱਗੀ ਸੌਣ ਦੀ।
ਆਂਟੀ ਸੇਲ ਲੱਗੀ ਸੂਟਾਂ ਦੀ।
ਮੈਂ ਨਹੀਂ ਜਾਣਾ।
ਆਏ ਮੇਰੇ ਨਹੁੰ ਚੱਲੀ ਨਾਲ।
ਮੇਰੇ ਕੋ ਨਾ, ਮੇਰੇ ਕੋ ਵਾਧੂ ਸੂਟ, ਮੈਂ ਨਹੀਂ ਉਹੋ ਜਿਹੇ ਕਦੀ ਪਾਏ।
ਆ ਆ ਆ ਜਾ, ਬੜੇ ਸੋਹਣੇ ਸੋਹਣੇ ਸੂਟ ਹੀ।
ਨਾ ਨਾ, ਮੈਂ ਨਹੀਂ ਜਾਣਾ।
ਤੇ ਆ ਚੱਲ ਗਿਆ, ਆ ਜਾ, ਮੈਂ ਤੇ ਕਿਹਾ ਸੀ।
ਆ ਜਾਓ ਚੱਲੀਏ।
ਨਾ, ਮੈਂ ਇਹੋ ਜਿਹੇ ਕਦੀ ਪਾਏ ਨਹੀਂ ਸੇਲ ਵਾਲੇ।
ਹਮ।
ਗੁਰਪ੍ਰੀਤ ਕਿੱਥੇ ਗਈ?
ਗੁਰਪ੍ਰੀਤ ਆਵੇ, ਗੁਰਪ੍ਰੀਤ।
ਤੇ
ਹਾਂਜੀ ਮੰਮੀ ਜੀ, ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀਦੀ, ਕੀ ਹਾਲ ਹੈ? ਠੀਕ ਹੋ?
ਵਧੀਆ, ਤੁਸੀਂ ਸੁਣਾਓ?
ਹੋਰ ਪਰਿਵਾਰ ਠੀਕ ਹੈ?
ਹਾਂਜੀ।
ਪਾਣੀ ਪੂਣੀ ਲਿਆਵਾਂ?
ਨਹੀਂ ਨਹੀਂ, ਪਾਣੀ ਪੀ ਕੇ ਆਏ।
ਮੇਰੇ ਤੇ ਨਹੁੰ ਦਾ ਸਮਾਨ ਵਾ ਆਇਆ, ਈਸੀ ਆਇਆ ਹੋਊਗਾ।
ਅੱਛਾ,
ਆਹ ਤੁਹਾਡੀ ਦਾ ਵੀ ਆਇਆ।
ਸਾਡੀ ਦਾ ਵੀ ਆਉਣ ਡਿਆ।
ਮੈਂ ਤੇ ਸਾਡੇ ਤੇ ਅੱਜ ਆਵਾਂਗੇ ਆ ਪ੍ਰਾਹੁਣੇ ਆਏ, ਮੈਂ ਕਿਹਾ ਚੱਲ ਸੂਟ ਲੈ ਆਈਏ ਹੁਣ ਚਿਰ।
ਨਾ ਨਾ, ਸਾਡੇ ਦੇ ਵੀ ਸੀ ਆਉਣ ਡਿਆ।
ਤੇ ਅੱਛਾ
ਮੈਂ ਕਿਹਾ ਅਸੀਂ ਵੀ ਕਿਤੇ ਠੰਡੀ ਹਵਾ ਲਿਆ ਕਰਾਂਗੇ।
ਹਾਂ,
ਹਮ।
ਨਾਲੇ ਤੇ ਤੂੰ ਨੀ।
ਹੈਗੇ ਉਹ ਮਾੜੇ ਆ ਵਿਚਾਰੇ।
ਅੱਛਾ, ਮਾੜੇ ਕਾਹਦੇ ਆ ਫਿਰ ਕੀ ਜਿੰਨਾ ਦੇਣ।
ਹਾਂ,
ਚੰਗੇ ਹੀ ਆ ਕਿ ਮਾੜੇ ਕਿਉਂ?
ਹਾਂ।
ਅਸੀਂ ਕਿਹਾ ਚੱਲ ਕੋਈ ਗੱਲ ਨਹੀਂ।
ਹਾਂ ਹਾਂ, ਨਹੀਂ ਠੀਕ ਆ, ਨੂੰਹ ਤੇਰੀ ਦਾ ਵੀ ਸੁਭਾਅ ਵਧੀਆ ਨਾ।
ਤੁਹਾਡੇ ਏਸੀ ਆ ਲੱਗਿਆ ਦੀਦੀ?
ਹਾਂ, ਏਸੀ ਆਉਣ ਲੱਗਾ ਸਾਡੇ।
ਤੁਹਾਡੇ ਤੁਹਾਡੇ
ਇੱਕ ਇਹਨੂੰ ਥੋੜੀ ਜਿਹੀ ਅਕਲ ਨਹੀਂ ਹੈਗੀ, ਪਾਣੀ ਲਿਆਈ ਨਿਰਾ ਕੌੜਾ, ਕਿਸੇ ਕੰਮ ਦਾ ਨਹੀਂ।
ਹਾਂ। ਅੱਛਾ, ਕੀ ਹੋਇਆ ਪਾਣੀ ਨੂੰ?
ਕਿਉਂ, ਕੀ ਹੋਇਆ ਪਾਣੀ ਨੂੰ?
ਕੀ ਪਤਾ ਕੌੜਾ ਲਿਆਈ ਬਣਾਇਆ ਤੇ
ਹਾਏ ਉਹ ਐ ਨੀ।
ਦੱਸ।
ਮਾਸਾ ਅਕਲ ਨਹੀਂ ਹੈਗੀ। ਇੱਕ ਇਹਨੂੰ ਇਹ ਹੈਗੀ ਆ।
ਹਮ।
ਹੂੰ, ਨਹੀਂ ਸਾਡੀ ਤੇ ਵਧੀਆ, ਸਾਨੂੰ ਤੇ ਅਕਲ ਬੜੀ ਆ।
ਮੇਰਾ ਤਾਂ ਜੀ ਕਰਦਾ ਇਹਨੂੰ ਫੜ ਕੇ ਗੁੱਤੜੀ ਚ ਘੁਮਾਵਾਂ ਇਹਦੀ।
ਹਾਂ।
ਹਮ।
ਨਹੀਂ ਗੁੱਤੜੀ ਕਾਹਤੋਂ ਘੁਮਾਉਣੀ ਆ, ਓਦਾਂ ਹੀ ਦੱਸਿਆ ਕਰੋ, ਦੱਸਿਆ ਪਤਾ ਲੱਗ ਜਾਂਦਾ, ਏਡੀ ਕਿਹੜੀ ਗੱਲ ਏ।
ਹਾਂ,
ਇਹ ਹਾਂ।
ਅਕਲ ਨਹੀਂ ਨਾ ਹੈਗੀ ਕਿ ਮਾਂ ਨੂੰ ਕਿਸ ਤਰ੍ਹਾਂ ਚੀਜ਼ ਫੜਾਈ ਦੀ, ਕਿਸ ਤਰ੍ਹਾਂ ਕਰੀਦੀ ਆ।
ਹੂੰ, ਨਹੀਂ ਉਸ ਤਰ੍ਹਾਂ ਤੇ ਵੇਖਣ ਨੂੰ ਤੇ ਬੜੀ ਸਮਝ ਲਾ ਲੱਗਦੀ ਐ, ਏਡੀ ਕਿਹੜੀ ਗੱਲ ਏ।
ਹੁਣ ਆਏ ਜੋ ਤੁਸੀਂ, ਤੁਹਾਨੂੰ ਪਤਾ ਕਿ ਤੁਹਾਨੂੰ ਪਾਣੀ ਦੇਣਾ ਹੈ?
ਹਾਂ,
ਮੈਂ ਮੈਂ ਪੁੱਛਿਆ ਹੋਇਆ ਮੰਮੀ ਜੀ ਪਾਣੀ ਦਵਾਂ,
ਚੱਲ ਕੋਈ
ਹਾਂ,
ਉਹਨਾਂ ਨੇ ਮਨਾ ਕਰਤਾ ਕਿ ਨਹੀਂ ਪਾਣੀ ਨਹੀਂ ਲੈਣਾ।
ਬੰਦਾ ਆਇਆ ਵਾ ਕਿ ਪਾਣੀ ਦਵਾਂ ਕਿ ਕ- ਚੱਲ।
ਨਹੀਂ, ਆਪ ਹੀ ਕਿਹਾ, ਆਪ ਹੀ ਕਿਹਾ ਸੀ। ਮੈਂ ਕਿਹਾ ਚੱਲ ਕੋਈ ਨੀ ਆ।
ਨਾ ਆਂਟੀ ਜੀ, ਤੁਸੀਂ ਮਨਾ ਨਹੀਂ ਕੀਤਾ ਹੁਣੇ?
ਆਪ ਹੀ ਕਹੀ।
ਹਾਂ, ਮੈਂ ਕਿਹਾ ਨਹੀਂ, ਅਸੀਂ ਪੀ ਕੇ ਆਏ। ਮੈਂ ਕਿਹਾ ਸੌ ਬਾਜ਼ਾਰ ਸੇਲ ਲੱਗੀ।
ਮੈਂ ਚਾਹ ਬਣਾ, ਅੱਛਾ ਸੋਮ ਬਾਜ਼ਾਰ ਸੇ ਲੱਗੀ। ਪੁੱਛ ਲਓ ਮੰਮੀ ਜੀ ਨੂੰ, ਮੇਰੇ ਕੋਲ ਤਾਂ ਬਥੇਰੇ ਸੂਟ ਹੈਗੇ ਤੇ ਮੰਮੀ ਜੀ ਨੇ ਜਾਣਾ ਤੇ ਲੈ ਜਾਓ ਉਹਨਾਂ ਨੂੰ।
ਉਹਦੇ ਨੱਕ ਤੇ ਨੀ ਚੜਦੇ, ਕਹਿੰਦੀ ਨਹੀਂ ਮੈਂ ਨੀ, ਕਹਿੰਦੀ
ਮੈਂ ਨੀ ਜਾਣਾ ਮੈਂ।
ਚੱਲ ਜਾਓ, ਜਾਓ ਦੋ ਘੜੀਆਂ ਬਾਹਰ ਘੁੰਮ
ਨਹੀਂ
ਨਾ ਨਾ,
ਆਓ ਉਹਨਾਂ, ਜਾਓ ਘੁੰਮ ਆਓ ਆਪਣੀ ਸਹੇਲੀ ਨਾਲ। ਨਹੀਂ ਜਾਣਾ, ਉਹਨਾਂ ਦਾ ਮੂਡ ਨਹੀਂ ਹੈਗਾ ਅੱਜ, ਮੂਡ ਖਰਾਬ ਹੈਗਾ।
ਮੂਡ ਖਰਾਬ ਏ। ਇਹਦਾ ਮੂੰਹ
ਮੈਂ ਨੀ ਜਾਣਾ, ਮੇਰਾ ਮੂਡ ਹੀ ਨਹੀਂ ਖਰਾਬ ਹੈਗਾ, ਮੈਂ ਨੀ ਜਾਣਾ।
ਇਹਦਾ ਮੂਡ ਹੀ ਖਰਾਬ ਰਹਿੰਦਾ ਜਦੋਂ ਕਿਤੇ ਪੁੱਛੋ। ਇਹਨੇ ਕਹਿਣਾ ਫਿਰ ਚੱਲ ਅਸੀਂ ਜਾਂਦੇ ਫਿਰ,
ਨਹੀਂ ਜਾਇਆ ਕਰੋ ਸਗੋਂ, ਆਹ ਤੁਹਾਡੇ ਕਰਕੇ ਹੀ ਆਏ ਆ ਕਿ ਚੱਲ ਨਾਲ ਖੜਦੇ ਆਂਟੀ।
ਮੈਂ ਲੈ ਜਾਂਦੇ
ਨਾ, ਮੇਰਾ ਮੂਡ ਨਹੀਂ ਸਹੀ ਹੈਗਾ।
ਚੱਲ ਫਿਰ ਚੱਲੇ ਅਸੀਂ।
ਹਮ, ਦੀਦੀ ਤੁਸੀਂ ਚਲੋ ਨਾ।
ਨਹੀਂ, ਮੇਰੇ ਕੋਲ ਬਥੇਰੇ ਸੂਟ ਹੈਗੇ ਆ।
ਆ ਜਾ, ਜਾਣਾ ਇਹਦੇ
ਨਹੀਂ ਨਹੀਂ ਆਂਟੀ ਜੀ, ਮੇਰੇ ਕੋਲ ਬਥੇਰੇ ਸੂਟ ਹੈਗੇ ਆ।
ਆ ਜਾ, ਇਹ ਨਾ ਲੈ ਕੇ ਰਹੂ, ਮੈਂ ਇਹ ਨਾ ਲੈ ਕੇ ਰਹੂ, ਮੈਂ ਲੈ ਦੂੰ
ਜਾ ਚੱਲ ਜਾ।
ਮੈਂ ਅਸੀਂ ਲੈ ਦਾਂਗੇ।
ਤੈਨੂੰ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਮੇਰੇ ਕੋਲ ਹੈਗੇ ਆ।
ਫਿਰ ਕੀ ਹੋਇਆ, ਆ ਜਾ ਚੱਲੀਏ।
ਨਹੀਂ ਨਹੀਂ, ਮੇਰੇ ਕੋਲ ਬਥੇਰੇ ਹੈਗੇ। ਤੁਸੀਂ ਚਾਹ ਪਾਣੀ ਕੁਛ ਨਾਸ਼ਤਾ ਕਰਨਾ, ਮੈਂ ਬਣਾ ਦੇਣੀ, ਬਣਾ ਦੇਣੀ।
ਨਹੀਂ ਕੁਛ ਨੀ, ਕੁਛ ਨੀ, ਅਸੀਂ ਖਾਣਾ ਹੀ ਖਾ ਕੇ ਆਏ। ਚਲੋ ਫਿਰ ਚੱਲੀਏ ਫਿਰ,
ਚੰਗਾ,
ਚਲੋ ਚੱਲ।
ਚਲੋ
ਚੱਲ ਠੀਕ ਆ, ਚੰਗਾ,
ਹਾਂਜੀ, ਤੁਸੀਂ
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਦੱਸ ਤੇ ਗਏ ਹੋ ਏਸੀ ਲੱਗਣ ਲੱਗਾ।
ਹਾਂ
ਹੁਣ ਮੇਰੇ ਘਰ ਤੁਸੀਂ ਕਲੇਸ਼ ਪਾਤਾ। ਤੁਹਾਨੂੰ ਮੈਂ ਕਿੰਨੀ ਵਾਰੀ ਕਿਹਾ ਤੁਹਾਡੀ ਨੂੰਹ ਹੈਗੀ ਚੰਗੇ ਘਰ ਦੀ, ਉਹਨਾਂ ਨੂੰ ਬਥੇਰਾ ਕੁਛ ਦਾਜ ਆਉਂਦਾ। ਹੁਣ ਵੇਖਣਾ ਤੁਸੀਂ ਕਿਉਂ ਦੱਸਦੇ ਹੋ ਆ ਕੇ ਸਾਡੇ ਘਰ ਲੜਾਈ ਕਿਉਂ ਪਾਉਂਦੇ ਹੋ? ਹੁਣ ਮਾਤਾ ਨੇ ਵੇਖਣਾ ਕਿੰਨਾ ਬੋਲਣਾ ਉਹਨੇ।
ਤੇ ਫਿਰ ਫੇਰ ਕੀ ਹੋਇਆ? ਉਹ ਤੇ ਆਂਦੀ ਆਂਦੀ ਆਉਣ ਡਿਆ ਮੇਰੇ ਨੂੰਹ ਦਾ ਵੀ, ਕਹਿੰਦੀ ਮੇਰੀ ਦਾ ਵੀ ਆਉਣ ਡਿਆ ਵਾ।
ਨਹੀਂ ਬੋਲਦੀ, ਨਹੀਂ ਬੋਲਦੀ।
ਹਾਂ, ਉਹ ਆਉਣ ਦਿਆ ਮਤਲਬ ਹੁਣ ਤੁਸੀਂ ਤੁਹਾਡੇ ਜਾਣ ਮਗਰੋਂ ਜਿਹੜਾ ਸਾਡੇ ਘਰ ਕਲੇਸ਼ ਹੋਣਾ ਨਾ, ਉਹ ਸਾਨੂੰ ਹੀ ਪਤਾ।
ਹਾਂ ਅੱਛਾ।
ਹੁਣ ਮੈਨੂੰ ਮੇਰੇ ਪੇਕੇ ਨਹੀਂ ਦੇ ਸਕਦੇ, ਮਾੜੇ ਆ, ਤੁਹਾਨੂੰ ਪਤਾ ਹੀ ਹੈ।
ਹਾਂ
ਤੇ ਫਿਰ ਤੁਹਾਨੂੰ ਮੈਂ ਕਿੰਨੀ ਵਾਰੀ ਕਿਹਾ, ਤੁਸੀਂ ਚਾਅ ਚਾਅ 'ਚ ਦੱਸ ਜਾਂਦੇ ਆਪਣੀ ਖੁਸ਼ੀ, ਤੇ ਫਿਰ ਅਗਲੇ ਮੈਨੂੰ ਹੁਣ ਗੱਲਾਂ ਤਾਨੇ ਮਿਹਣੇ ਸੁਣਨੇ ਪੈਣੇ।
ਅੱਛਾ,
ਆਹੋ, ਮੈਨੂੰ ਹੁਣ ਤਾਨੇ ਮਿਹਣੇ ਸੁਣਨੇ ਪੈਣੇ। ਹੁਣ ਮੈਂ ਤੁਸੀਂ ਮੈਨੂੰ ਹੀ ਗੱਲਾਂ ਸੁਣਨੀਆਂ ਪੈਣੀਆਂ।
ਤੁਸੀਂ ਕੀ ਚੁਗਲੀਆਂ ਕਰਨ ਡੀਆਂ ਜੋ ਹੈਂ?
ਚੁ ਚੁਗਲੀਆਂ ਨਹੀਂ, ਉਹ ਕਹਿੰਦੇ ਚੱਲ ਸੂਟ ਲੈਣ। ਮੈਂ ਕਿਹਾ ਮੈਂ
ਮੈਂ ਆਖਿਆ ਆ ਜਾ, ਚੁਗਲੀਆਂ ਨੀ ਪੈਣਾ ਤੈਨੂੰ,
ਸੂਟ ਲੈਣ ਜਾਣਾ ਤੂੰ?
ਮੈਂ
ਆਲਤ ਆ ਚੁਗਲੀਆਂ ਦੀ, ਸਾਨੂੰ ਨੀ
ਹਾਂ
ਹਾਂ, ਨਹੀਂ ਆਤ।
ਆਲਤ। ਅਸੀਂ
ਹਾਂ,
ਉਹ ਚੁਗਲੀਆਂ
ਤੇ ਕਹੋ ਕਹਿਣ
ਤੈਨੂੰ ਸਿਖਾਉਂਦੀਆਂ ਏ।
ਮੈਂ ਨਹੀਂ ਚੁਗਲੀਆਂ ਕੀਤੀ ਮੰਮੀ ਜੀ, ਮੈਂ ਤੁਹਾਡੇ ਬਾਰੇ ਕੀ ਚੁਗਲੀਆਂ ਕਰਾਂਗੀ? ਮੈਂ ਕਦੀ ਵੀ ਕੀਤੀ ਆਂਟੀ ਜੀ ਫਿਰ?
ਕੁਛ ਨੀ, ਉਹਨੇ ਨੀ ਵਿਚਾਰੀ ਨੀ ਬੋਲੀ ਕੁਛ ਵੀ, ਉਹ ਆਂਦੀ ਕੋਈ ਨੀ।
ਹਾਂ, ਨਾਲ ਚੱਲੀਏ, ਨਾਲ ਚੱਲੀਏ, ਭੜਕਾਉਣ ਆਈਆਂ ਵਾ।
ਇਹਨੂੰ ਨੀ ਬੰਦਾ ਮੈਂ ਪੁੱਛ ਕੇ ਜਾਵਾਂ।
ਮੈਂ ਨਹੀਂ ਚੱਲੀ, ਮੈਂ ਚੱਲੀ ਆ ਕੋਈ? ਮੈਂ ਨਹੀਂ ਚੱਲੀ, ਮੈਂ ਉਹਨਾਂ ਨੂੰ ਕਹਿੰਦੀ ਵੀ ਆ।
ਨੀ ਭੈਣਾ, ਨਹੀਂ ਖੜਦੇ, ਤੂੰ ਸਾਡੀ ਵਹੁਟੀ ਨੂੰ ਲੈ ਜੀ।
ਨਹੀਂ, ਅਸੀਂ ਜਾਂਦੇ ਹਾਂ।
ਚੱਲ ਜਾ ਜਾ, ਤੁਸੀਂ ਵੀ ਇਸੇ ਦੀ ਹਵਾ ਲਓ ਨੌ ਸੱਸ।
ਹਾਂ।
ਮੰਮੀ ਜੀ, ਤੁਸੀਂ ਉਹਨਾਂ ਨਾਲ ਕਿਉਂ ਲੜਦੇ ਪਏ ਹੋ?
ਲੜਦੇ ਉਹ ਭੜਕਾਉਣ ਆ ਜਾਂਦੀਆਂ ਹੈਂ, ਮੂੰਹ ਚੁੱਕ ਕੇ ਆ ਜਾਂਦੀਆਂ, ਕਦੀ ਲੀੜੇ ਲੈਣ ਜਾਈਏ, ਕਦੀ ਉਹ ਕਰਨ ਜਾਈਏ, ਤੈਨੂੰ ਲੈਣ ਆਉਂਦੀਆਂ।
ਉਹ ਤੇ ਆਪਣੀ ਤੇ ਮੈਂ ਕਿਹੜਾ ਚੱਲ ਗਈ ਉਹਨਾਂ ਨਾਲ? ਮੇਰੇ ਕੋਲ ਤੇ ਪੈਸੇ ਹੀ ਨਹੀਂ ਤੁਸੀਂ ਮੈਨੂੰ ਦਿੰਦੇ, ਮੈਂ ਕੀ ਸੂਟ ਲਿਆਣੇ?
ਪੈਸੇ ਨੀ
ਮੈਨੂੰ ਕਦੇ ਪੈਸੇ ਦਿੱਤੇ, ਹੱਥ ਫੜਾਏ ਕਦੀ ਪੈਸੇ?
ਪੈਸੇ ਫੜਦੀ ਨੀ, ਮੇਰਾ ਮੁੰਡਾ ਫੜਾਉਂਦਾ ਨੀ ਤੈਨੂੰ?
ਹਾਂ, ਮੁੰਡਾ ਮੁੰਡੇ ਨੇ ਕੀ ਫੜਾਉਣੇ ਪੈਸੇ?
ਹੈਂ?
ਮੈਂ ਤਾਂ ਤੁਹਾਨੂੰ ਪਤਾ ਹੀ ਹੈ ਕਿੰਨੇ ਕੁ ਦਿੰਦਾ ਮੈਨੂੰ ਮੁੰਡਾ।
ਹਾਂ,
ਤੇ
ਕਦੇ ਤੈਨੂੰ ਪਾਣੀ ਨੀ ਚੰਗਾ ਦਿੰਦੀ, ਕਦੇ ਰੋਟੀ ਨੀ ਤੂੰ ਚੱਜ ਨਾਲ ਦਿੰਦੀ, ਚੁੱਕ ਪੈਂਦੀ ਉਹਨਾਂ ਦੇ ਮੂੰਹ ਦੇ ਨਾਲ ਉਹਨਾਂ ਦੇ।
ਮੈਂ ਕਿਤੇ ਨਹੀਂ ਚੱਲੀ ਸੀ ਤੁਹਾਡੀ ਪਰਮਿਸ਼ਨ ਤੋਂ ਬਗੈਰ ਨਾ, ਮੈਂ ਕਿਤੇ ਚੱਲੀ ਵੀ ਨਹੀਂ।
ਹਾਂ
ਹਾਂ, ਮੈਨੂੰ ਪਤਾ ਜਿਹੜਾ ਘਰ ਉੱਥੇ ਇੱਕ ਸੂਟ ਲੈ ਕੇ ਆ ਗਈ, ਘਰ ਕਲੇਸ਼ ਕਿੰਨਾ ਪਾ ਦੇਣਾ। ਤੁਸੀਂ ਤਾਂ ਗੁੱਸੇ ਨਾਲ ਮੇਰਾ ਸੂਟ ਵੀ ਸਾੜ ਦੇਣਾ।
ਹਾਂ, ਤੁਰ ਪੈਂਦੀ ਮੂੰਹ ਚੁੱਕ ਕੇ ਉਹਨਾਂ ਦੇ ਨਾਲ। ਗੁਰਪ੍ਰੀਤ,
ਹੁਣ ਕੀ ਕੰਮ ਪੈ ਗਿਆ ਫਿਰ? ਗਾਲਾਂ ਹੀ ਕੱਢਣੀਆਂ ਨੇ।
ਇੱਧਰ ਆ, ਏਸੀ ਲਵਾ ਕੇ ਦੇ।
ਏਸੀ?
ਆਹੋ,
ਕਿਹੜਾ ਏਸੀ?
ਪੇਕਿਆਂ ਨੇ ਲਿਆ ਕੇ ਦੇ ਕੇ।
ਪੇਕਿਆਂ ਨੇ ਜਿਨ੍ਹਾਂ ਨੇ ਧੀ ਦੇ ਦਿੱਤੀ, ਉਹਨਾਂ ਨੇ ਸਭ ਕੁਝ ਦੇ ਦਿੱਤਾ।
ਹਾਂ
ਉਹਨਾਂ ਨੇ ਉਹ ਤੁਹਾਨੂੰ ਪਹਿਲੇ ਕਿਹਾ ਸੀ ਕਿ ਉਹਨਾਂ ਕੋਲ ਕੁਝ ਨਹੀਂ ਹੈਗਾ। ਜਦੋਂ ਵਿਆਹ ਹੋਇਆ ਉਹ ਸਭ ਕੁਝ ਕਿਹਾ ਹੀ ਸੀ ਨਾ ਕਿ ਮੇਰੇ ਪੇਕੇ ਗਰੀਬ ਘਰ ਦੇ, ਕੁਝ ਨਹੀਂ ਉਹ ਦੇ ਸਕਦੇ। ਸਾਰੀ ਡੈਡੀ ਨੇ ਗੱਲ ਕੀਤੀ ਸੀ ਨਾ।
ਹਾਂ, ਤੂੰ ਏਸੀ ਲਿਆ, ਅਸੀਂ ਵੀ ਠੰਡੀ ਕਿਤੇ ਹਵਾ ਲਈਏ। ਉਹਦੀ ਵੀ ਨੌਂ ਦਾ ਆਇਆ ਏਸੀ।
ਠੰਡੀ ਠੰਡੀ ਹਵਾ ਕੀ ਖਾਣੀ? ਤੁਸੀਂ ਉਦੋਂ ਤੇ ਬੜਾ ਕਹਿੰਦੇ ਸੀ ਤੈਨੂੰ ਚੂੜੀਆਂ ਪਾਵਾਂਗੀ, ਤੈਨੂੰ ਇਹ ਪਾਵਾਂਗੀ।
ਹਾਂ
ਤੁਸੀਂ ਮੈਨੂੰ ਕੀ ਪਾਇਆ? ਕੀ ਕੀ ਪਾਇਆ? ਕੀ ਪਾਇਆ ਹੈ?
ਹਾਂ,
ਕੀ ਹੱਥੀ ਵੇਖੋ, ਹੱਥ ਖਾਲੀ ਹੈ। ਕੀ ਮੈਨੂੰ ਬਣਾ ਕੇ ਦਿੱਤਾ ਵਿਆਹ ਤੋਂ ਬਾਅਦ? ਕੀ ਬਣਾ ਕੇ ਕੀ ਦਿੱਤਾ?
ਸਾਰਾ ਕੁਝ ਦਿੱਤਾ ਸੀ ਤੈਨੂੰ,
ਆ ਤੇ ਮੈਂ ਕਿਤੇ ਪੇਕੇ ਦੇ ਆਈ ਆ? ਹਾਂ, ਪਤਾ ਨਹੀਂ ਤੁਹਾਡੀ ਸੋਚ ਨੂੰ ਕੀ ਕੁਛ ਬਣਾ ਕੇ ਤੁਸੀਂ ਮੈਨੂੰ ਅਜੇ ਤੱਕ ਦਿੱਤਾ ਵੇ।
ਕੀ ਪਤਾ ਤੂੰ ਦੇ ਹੀ ਆਈ ਆਂ।
ਆ ਮੇਰੇ ਪੇਕਿਆਂ ਦੇ ਗਹਿਣੇ ਹੈਗੇ ਆ ਜਿਹੜੀ ਮੇਰੀ ਮਾਂ ਨੇ ਪਾਏ ਆ, ਉਹੀ ਤੁਹਾਡੀ ਅੱਖ ਹੈਗੀ ਆ, ਉਹੀ ਆ।
ਨਹੀਂ ਤੇ ਸਾਡੇ ਪੇ ਆ ਮੇਰੇ ਗਏ ਕਿੱਧਰ ਗਏ? ਨਹੀਂ ਮੇਰੇ ਕਿੱਧਰ ਗਏ?
ਮੈਂ ਹੁਣ ਕੀ ਕਵਾਂ? ਮੈਂ ਹੁਣ ਕੀ ਕਵਾਂ? ਮੇਰੀ ਜ਼ਬਾਨ ਬੰਦ ਆ ਨਾ, ਬੰਦ ਹੀ ਰਹਿਣ ਦਿਓ।
ਹੈਂ?
ਜਿਹੜੇ ਨਕਲੀ ਗਹਿਣੇ ਤੁਸੀਂ ਮੈਨੂੰ ਪਾ ਕੇ ਵਿਆਹਿਆ ਨਾ, ਨਕਲੀ ਗਹਿਣੇ, ਨਕਲੀ ਗਹਿਣੇ ਪਾ ਕੇ ਵਿਆਹਿਆ ਨਾ ਤੁਸੀਂ, ਮੇਰੇ ਅਸਲੀ ਹੈ, ਮੈਂ ਸਾਂਭ ਕੇ ਰੱਖੇ ਹੋਏ ਆ।
ਮੁੰਡਾ ਤੇ ਮੇਰਾ ਨਹੀਂ ਚੰਗਾ। ਆਹੋ, ਨਕਲੀ ਕਹਿਣੇ ਤੇਰਿਆਂ ਨੇ ਨਕਲੀ ਪਾਏ ਹੋਣੇ ਆ। ਆਹੋ, ਅੱਜ ਆਉਂਦਾ ਨਾ ਮੁੰਡਾ ਰਾਤ ਨੂੰ ਤਾਂ ਮੈਂ ਉਹਨੂੰ ਕਹਿੰਨੀ ਕਿ ਨਕਲੀ ਹੀ ਪਾਏ ਗਹਿਣੇ।
ਤੁਹਾਡੀ ਅੱਖ ਤੇ। ਹਾਂ ਹਾਂ, ਤੇ ਨਕਲੀ ਪਾਏ ਤੁਸੀਂ ਗਹਿਣੇ?
ਹਾਂ,
ਮੇਰੇ ਅਸਲੀ ਗਹਿਣੇ ਆ ਤੇ ਤੁਹਾਡੀ ਅੱਖ ਚੌਵੀ ਘੰਟੇ ਰਹਿੰਦੀ ਹੈ। ਆਹੋ, ਉਹ ਵੀ ਮੇਰੀ ਮਾਂ ਦੀ ਨਿਸ਼ਾਨੀ ਹੈ, ਮੇਰੀ ਮਾਂ ਦੀ ਨਿਸ਼ਾਨੀ, ਉਹ ਤੇ ਮੈਂ ਬਿਲਕੁਲ ਨਹੀਂ ਦਵਾਂਗੀ ਕਦੀ ਵੀ।
ਆਖਰ ਰਹਿੰਦੀ ਤੇਰੀ ਨਹੀਂ ਰਹਿੰਦੀ। ਹਾਂ,
ਗਹਿਣੇ ਮਰ ਜਾਵਾਂਗੀ, ਤੁਹਾਨੂੰ ਗਹਿਣੇ ਨਹੀਂ ਦਵਾਂਗੀ।
ਇੱਧਰ ਨੀ ਨਿਸ਼ਾਨੀਆਂ
ਹਾਂ, ਇੱਧਰ ਕੀ ਨਕਲੀ ਗਹਿਣਿਆਂ ਨਾਲ ਵਿਆਹ ਕੇ ਲੈ ਆਹ ਨਕਲੀ ਗਹਿਣਿਆਂ ਨਾਲ ਵਿਆਹ ਕੇ ਲੈ ਆਇਓ, ਧੋਖੇ ਨਾਲ ਤੁਸੀਂ ਵਿਆਹ ਕਰਵਾਇਆ।
ਆਹ ਨਕਲੀ ਦੀਆਂ।
ਮੁੰਡਾ ਤੁਹਾਡਾ ਇੰਜੀਨੀਅਰ ਲੱਗਾ। ਕਿਹੜਾ ਇੰਜੀਨੀਅਰ ਲੱਗਾ?
ਹਾਂ, ਕਿਉਂ ਨੀ ਲੱਗਾ?
ਕਿਹੜਾ ਟੁੱਟਾ ਜਿਹਾ ਘਰ ਹੈ? ਕੀ ਘਰ ਵਿੱਚ ਵਿਆਹ ਕੇ ਲਿਆਂਦਾ ਈ? ਆ ਕਿਰਾਏ ਦੇ ਘਰ ਪਹਿਲੇ ਲੈ ਲਿਆ ਹਨਾ, ਵਿਆਹ ਕਰਾਉਣ ਵਾਸਤੇ ਕਿਰਾਏ ਦਾ ਘਰ ਲੈ ਲਿਆ ਸੀ, ਆਲੀਸ਼ਾਨ ਰਹਾਤਾ ਤੇ ਮੁੜ ਕੇ ਇੱਥੇ ਲੈ ਆਏ ਹੋ ਵਿਆਹ ਤੋਂ ਦੋ ਮਹੀਨੇ ਬਾਅਦ ਚ।
ਹਾਂ, ਤੇ ਭੁੱਖੀ ਤੇ ਨਹੀਂ ਮਰਦੀ?
ਭੁੱਖੀ ਤੇ ਨਹੀਂ ਮਰਦੀ, ਕੱਟਦੀ ਵੀ ਆ।
ਹੈਂ?
ਸ਼ੁਕਰ ਕਰੋ ਤੁਹਾਡੇ ਨਾਲ ਮੈਂ ਕੱਟਦੀ ਵੀ ਆ।
ਹਾਂ
ਸ਼ੁਕਰ ਕਰ ਕੋਈ ਹੋਰ ਹੁੰਦੀ ਨਾ, ਨਾ ਤੁਹਾਡੇ ਘਰ ਦਾ ਕੰਮ ਕਰਦੀ ਤੇ ਨਾ ਇੱਥੇ ਇੱਥੇ ਰਹਿੰਦੀ। ਨੌਕਰ ਬਣਾ ਕੇ ਤੁਸੀਂ ਰੱਖਿਆ ਮੈਨੂੰ, ਨੌਕਰ।
ਹਾਂ, ਜੇ ਨਹੀਂ ਮਿਲਦਾ ਜਾਂ ਦਫਾ ਹੋ ਉਹਨਾਂ ਦੇ ਨਾਲ ਹੀ।
ਹੋਰ ਕੀ ਬਣਾ ਕੇ ਰੱਖਿਆ ਹੈ? ਹਾਂ, ਦਫਾ ਦਫਾ ਹੋਣ ਵਾਲੀ ਤੇ ਨਹੀਂ ਹੈਗੀ, ਦਫਾ ਹੋਣ ਵਾਲੀ ਤੇ ਮੈਂ ਨਹੀਂ ਹੈਗੀ।
ਹਾਂ, ਜਾ।
ਸੁਣ ਲਓ ਮੇਰੀ ਗੱਲ।
ਜਿਹੜੀਆਂ ਤੈਨੂੰ ਆਈਆਂ ਸੀ ਨਾ, ਭੜਕਾਉਣ ਹੀ ਆਈਆਂ ਸੀ।
ਆਹੋ, ਭੜਕਾਉਣ ਆਈ ਹਾਂ ਅਸੀਂ, ਤੁਹਾਨੂੰ ਭੜਕਾ ਕੇ ਗਈ ਹੈ ਕਿ ਏਸੀ ਲੱਗ ਗਿਆ ਹੈ, ਏਸੀ ਲੱਗ ਗਿਆ।
ਮੈਨੂੰ ਕਾਹਦਾ ਭੜਕਾਇਆ?
ਜਦੋਂ ਦੀ ਤੁਹਾਡੇ ਕੰਨਾਂ 'ਚ ਖਬਰ ਪੈ ਗਈ ਨਾ ਗੁਆਂਢੀਆਂ ਦੇ ਘਰ ਏਸੀ ਲੱਗ ਗਿਆ, ਉਹਦੀ ਨੂੰਹ ਨੇ ਲਵਾਤਾ ਹੈ, ਬਸ ਉਦੋਂ ਦਾ ਸਾੜ ਪੈ ਗਿਆ।
ਹਾਂ, ਤੇ ਮੈਂ ਤਾਂ ਤੈਨੂੰ ਕਿਹਾ ਤੂੰ ਹੀ ਲਿਆ ਆਪਣੇ ਪੇਕਿਆਂ ਤੋਂ।
ਆਹ ਤੂੰ ਵੀ ਲਿਆ।
ਹਾਂ, ਚੱਲ ਮੈਂ ਗੁੱਤੜੀ ਘੁਮਾ ਦੇਣੀ ਤੇਰੀ ਇੱਥੋਂ, ਚੱਲ ਨਿਕਲਦੀ ਹੋ ਇੱਥੋਂ।
ਮੈਂ ਜ਼ਿਆਦਾ ਨਹੀਂ ਬੋਲਦੀ, ਜ਼ਿਆਦਾ ਬੋਲਦੀ ਤੂੰ ਹੀ। ਆਹ ਹਾਂ, ਅੱਜ ਤੇ ਤੁਸੀਂ ਮੇਰੀ ਜੁੱਤੀ ਨੂੰ ਹੱਥ ਲਾ ਲਿਆ, ਮੁੜ ਕੇ ਕਹਿਣਾ ਕਿ ਮੈਂ ਵੀ ਮੈਂ ਵੀ ਤੁਹਾਡੇ ਹੱਥ ਹੀ ਪਈ ਆ।
ਹਾਂ, ਮੈਨੂੰ ਨਾ ਗਾੜੀ ਹੱਥ ਜੇ ਕਰ ਪਰਾਂ ਹੋ। ਬਾਣਾ ਹੀ ਮੈਂ ਚੁੱਕ ਕੇ ਮਾਰੂੰਗੀ।
ਆ
ਹਾਂਜੀ।
ਬੂਹਾ ਬੰਦ ਕਰ ਲਓ। ਤੇ ਬਥੇਰਾ ਤੁਹਾਡੀ ਮਾਂ ਨੇ ਤਮਾਸ਼ਾ ਬਣਾਇਆ ਮੇਰਾ ਅੱਜ, ਮੇਰਾ ਬਥੇਰਾ ਤਮਾਸ਼ਾ ਬਣਾਇਆ। ਮੈਂ ਨਾ ਮੈਂ ਨਾ
ਉਹ ਕਾਹਦਾ ਧੱਪ ਚੜਿਆ ਤੈਨੂੰ ਇੰਨਾ? ਕੋਈ ਬੰਦੇ ਨੂੰ ਸਾਹ ਸੂਹ ਲੈਣ ਦਿਓ ਤੁਸੀਂ।
ਰੱਬ ਮੈਨੂੰ ਸਾਹ ਮੇਰੇ ਔਖੇ ਹੋਏ ਹੋਏ ਹੈ, ਤੁਹਾਨੂੰ ਸਾਹ ਲੈਣ ਵਕਤ ਆਉਂਦਾ ਕੀ ਹੈ?
ਕਿਉਂ ਹੋਇਆ?
ਤੁਸੀਂ ਤੇ ਘਰੋਂ ਨਿਕਲ ਜਾਂਦੇ ਹੋ, ਆਪਣੀ ਮਾਂ ਨੂੰ ਛੱਡ ਜਾਂਦੇ ਹੋ, ਇਹਨੂੰ ਵੀ ਕਿਤੇ ਕੰਮ ਕੁੰਮ ਲਵਾ ਦਿਓ, ਕਿਤੇ ਡਿਊਟੀ ਲਾ ਦਿਓ ਇਹਨੂੰ।
ਉਹ ਬੁੱਢੇ ਵੇਲੇ ਕਿਹੜਾ ਕੰਮ ਲਵਾਵਾਂ ਉਹਨੂੰ, ਦੱਸੋ ਵੀ ਕੀ ਗੱਲਾਂ ਕਰਦੇ ਪਏ ਆ?
ਕਾਹਦੇ ਬੁੱਢੇ ਵੇਲੇ? ਚੰਗੀ ਭਲੀ ਹੈ, ਜਵਾਨ ਜਹਾਨ ਹੈਗੀ, ਬੁੱਢੇ ਵੇਲੇ ਬੁੱਢੇ ਤੇ ਆਪਾਂ ਵਾਂ ਜਿਹੜਾ ਸਾਰਾ ਦਿਨ ਘਰ ਦਾ ਕੰਮ ਕਰਦੇ, ਪਤਾ ਹੀ ਨਹੀਂ ਹੁੰਦਾ ਮੰਜੇ ਤੇ ਕਿੱਥੇ ਡਿੱਗੇ ਪਏ, ਕਦੀ ਉੱਥੇ ਡਿੱਗਦੇ, ਕਦੀ ਉੱਥੇ ਰਹਿੰਦਾ। ਖਾਣ ਨੂੰ ਚੱਜ ਦਾ ਮਿਲਦਾ ਨਾ ਪਾਣ ਨੂੰ ਮਿਲਦਾ। ਮਿਲਦਾ ਕੀ ਹੈ ਇਸ ਘਰ 'ਚ? ਮਿਲਦਾ ਕੀ ਹੈ? ਕੀ ਨਹੀਂ ਕਾਹਦੀ ਕਹਿੰਦੇ ਮੈਨੂੰ ਇਹੋ ਜਿਹੀ ਨਹੀਂ।
ਮੈਂ ਤੇਰੀ ਪੂਰੀ ਕੇਅਰ ਕਰਦਾ ਵਾਂ, ਕੀ ਹੋ ਗਿਆ ਤੈਨੂੰ?
ਤੁਸੀਂ ਧੋਖੇ ਨਾਲ ਪਹਿਲੇ ਮੇਰੇ ਨਾਲ ਵਿਆਹ ਕਰਾਇਆ, ਦੋ ਮਹੀਨੇ ਤੁਸੀਂ ਕਿਰਾਏ ਦਾ ਪੋਸ਼ਨ ਲੈ ਕੇ ਤੇ ਆ ਇੱਥੇ ਮੈਨੂੰ ਵਿਆਹ ਕੇ ਲਿਆਂਦਾ। ਮੈਂ ਜਿੰਨਾ ਤੁਹਾਡੇ ਨਾਲ ਫੇਰ ਵੀ ਕਿਹਾ ਚੱਲ ਕੋਈ ਗੱਲ ਨਹੀਂ, ਫੈਮਿਲੀ ਵਾਸਤੇ ਕੰਪਰਮਾਈਜ਼ ਕਰਦੀ, ਮੈਂ ਕਰਦੀ ਵੀ ਨਾ। ਦੱਸੋ ਮੈਨੂੰ, ਮੈਂ ਕਰਦੀ ਵੀ ਨਾ ਕੰਪਰਮਾਈਜ਼?
ਸਾਡੀ ਮਾਤਾ ਹੀ ਥੋੜੀ ਸਕੀਮਰ ਗਈ ਇਸ ਤਰ੍ਹਾਂ ਦੀ। ਮੈਂ ਨਹੀਂ ਚਾਹੁੰਦਾ, ਮੈਂ ਮਾਤਾ ਨੂੰ ਪਤਾ ਨਹੀਂ ਕੀ ਸੋਚਿਆ ਕੀ ਨਹੀਂ ਸੋਚਿਆ, ਏਸੀ ਆਏਗਾ, ਐਲਸੀਡੀ ਆਏਗੀ, ਚੰਗਾ ਘਰ ਖਾਵਾਂਗੇ ਤੇ ਤੇ
ਪਤਾ ਨਹੀਂ ਉਹ ਕੀ ਚਾਹੁੰ ਜੇ ਤਾਂ ਹੀ ਹੈਗੇ ਸੀ ਤੇ ਤੁਸੀਂ ਉਹ ਜਿਹੀ ਲੈ ਆਂਦੇ। ਤੁਹਾਨੂੰ ਪਹਿਲੇ ਕਿਹਾ ਸੀ ਦਹੀਂ ਦਾਜ ਮਿਲਣਾ ਨਹੀਂ, ਤੁਹਾਨੂੰ ਕੁਛ ਮਿਲਣਾ, ਤੁਹਾਨੂੰ ਕਿਹਾ
ਉਹ ਮੈਨੂੰ ਤਾਂ ਚਾਹੀਦਾ ਕੁਝ ਨਹੀਂ, ਮੈਂ ਮੇਰੇ ਵਾਸਤੇ ਤਾਂ ਤੂੰ ਸਹੀ ਹੈ, ਮੇਰੇ ਨਾਲ ਤਾਂ ਸਹੀ ਹੈ। ਉਹ ਤੁਹਾਡੀ ਨੂੰਹ ਸੱਸ ਦੀ ਗਿੱਟਪਿੱਟ ਰਹਿੰਦੀ, ਤੁਹਾਡੀ ਬਣਦੀ ਨਹੀਂ ਆਪਸ ਚ। ਜੇ ਉਹਨਾਂ ਨੂੰ ਕਹਿਣਾ, ਜੇ ਮੈਂ ਉਹਨਾਂ ਨੂੰ ਕਹਿਣਾ ਕਿ ਤੁ- ਉਹ ਕੋਈ ਗਲਤੀ ਕਰੇ ਬਰਦਾਸ਼ਤ ਕਰ ਲਿਆ ਕਰੋ, ਤਾਂ ਨਹੀਂ ਕਰਦੇ।
ਬਣਦੀ ਨਹੀਂ, ਮੈਂ ਬਥੇਰਾ ਬਣਾਉਣ ਦੀ ਕੋਸ਼ਿਸ਼। ਅੱਜ ਨਾ ਅੱਜ ਫੈਸਲਾ ਹੋਏਗਾ।
ਜੇ ਮੈਂ ਤੈਨੂੰ ਕਹਿਣਾ ਮੈਂ ਤੂੰ ਉਹਨਾਂ ਦੀ ਗੱਲ ਬਰਦਾਸ਼ਤ ਕਰ ਲਿਆ ਕਰ ਥੋੜੀ, ਤੂੰ ਵੀ ਨਹੀਂ ਕਰਦੀ। ਕਿਸ ਤਰ੍ਹਾਂ ਗੱਡੀ ਚੱਲੂਗੀ?
ਜਿੰਨਾ ਮੈਂ ਬਰਦਾਸ਼ਤ ਕਰਦੀ ਕੋਈ ਨਾ ਬਰਦਾਸ਼ਤ ਕਰਦਾ।
ਹੁਣ ਕੋਈ ਖਾਸ ਗੱਲ ਹੋਈ ਹੈ?
ਹੁਣ ਅੱਜ ਮੇਰੀ ਗੁੱਤੜੀ ਵੀ ਘੁਮਾਤੀ ਆ। ਮੇਰੀ ਮਾਂ ਕੁੱਟਣ ਲੱਗੀ ਸੀ ਅੱਜ ਮੈਨੂੰ।
ਬਹੁਤ ਛੋਟੀ ਤੇਰੀ
ਇਹ ਨਾ ਹੋਵੇ ਕੱਲ ਨੂੰ ਮੈਂ ਤੁਹਾਡੀ ਮਾਂ ਤੇ ਹੱਥ ਚੁੱਕ ਲਵਾਂ। ਅੱਜ ਮੈਨੂੰ ਕੁੱਟਣ ਲੱਗੀ
ਇਹ ਗਲਤੀ ਕੋਈ ਭੁੱਲ ਕੇ ਨਾ ਕਰੀ, ਮੈਂ ਦੱਸਾਂ, ਤੇਰੇ ਤੇ ਤਗੜਾ ਕੇਸ ਪੈਣਾ ਹੀ।
ਤੇ ਉਹਨਾਂ ਤੇ ਨਹੀਂ ਪਏਗਾ, ਉਹਨਾਂ ਤੇ ਨਹੀਂ ਪਏਗਾ।
ਫਿਰ ਕੇਸ ਤੇ ਦੋਵਾਂ ਦੇ ਪੈਣਗੇ ਫਿਰ।
ਨਹੀਂ, ਕੁੱਟ ਮਾਰਦਾ ਕੀ, ਕੁੱਟ ਮਾਰਦਾ ਕੀ ਮਤਲਬ ਹੈ?
ਮੈਂ ਇੱਕ ਮਿੰਟ ਠਹਿਰ ਜਾ।
ਮੈਂ ਚੱਲੀ ਆ, ਮੈਂ ਬੜੀ ਪਰੇਸ਼ਾਨ ਹਾਂ, ਮੈਂ ਚੱਲੀ ਆ।
ਕਿੱਥੇ ਚੱਲੀ ਐ? ਉਹ ਮੈਂ ਕਿਸ ਤਰ੍ਹਾਂ ਰਵਾਂਗਾ ਤੇਰੇ ਬਿਨਾਂ?
ਨਹਿਰ ਚ ਛਾਲ ਹੀ ਮਾਰ ਦਿੰਨੀ ਆ, ਨਹਿਰ ਚ ਛਾਲ ਹੀ ਮਾਰਨ ਚੱਲੀ।
ਮੈਂ ਕਿਸ ਤਰ੍ਹਾਂ ਰਵਾਂਗਾ ਤੇਰੇ ਬਿਨਾਂ? ਕੀ ਗੱਲ ਹੈ, ਮੇਰਾ ਨਹੀਂ ਸੋਚਦੀ ਕੁਝ ਵੀ ਤੂੰ?
ਤੇਰਾ ਸੋਚਣਾ, ਮੈਂ ਆਪਣਾ ਬਾਰੇ ਸੋਚਣਾ, ਹੁਣ ਤੁਹਾਡੇ ਬਾਰੇ ਕੀ ਸੋਚਣਾ? ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਕੀ ਸੋਚਾਂ ਕੀ ਨਾ ਸੋਚਾਂ।
ਫਿਰ ਤੈਨੂੰ ਇੱਕ ਸਕੀਮ ਦੱਸਾਂ, ਇੱਧਰ ਆ ਜਰਾ, ਇੱਕ ਮਿੰਟ ਇੱਧਰ ਆ।
ਝਾੜੂ ਮਾਰਦੀ ਆ ਤਾਂ ਮੈਨੂੰ ਮਿੰਟ ਚ ਆਵਾਜ਼ਾਂ ਪੈਂਦੀ, ਕਦੀ ਸ਼ਰਬਤ ਬਣਾ ਦੇ, ਕਦੀ ਨਿੰਬੂ ਪਾਣੀ ਬਣਾ ਦੇ।
ਉਹ ਇੱਧਰ ਆ, ਗੱਲ ਸੁਣ
ਚੂੜੀਆਂ ਕਰ ਕਰਕੇ ਸਾਰਾ ਨਿੰਬੂ ਪਾਣੀ ਰੋੜ ਦਿੰਦੀ ਹੈ। ਪਹਿਲਾਂ ਮੇਰੀ ਮਿਹਨਤ ਨਾਲ ਮੈਂ ਬਣਾਉਂਦੀ, ਕਦੀ ਕਹਿੰਦੀ ਲੂਣ ਜ਼ਿਆਦਾ, ਕਦੀ ਖੰਡ ਜ਼ਿਆਦਾ। ਨਹੀਂ, ਇਹ ਕੀ ਪਖੰਡ ਬਾਜ? ਵਿਹਲੇ ਤੇ ਬੈਠੀ ਰਹਿੰਦੀ ਮੰਜੇ ਤੇ, ਸਾਰਾ ਦਿਨ ਮੰਜਾ ਡਾਹ ਕੇ ਬੈਠੀ ਰਹਿੰਦੀ।
ਮੇਰੀ ਗੱਲ ਸੁਣ ਲੈ, ਬਹੁਤੀਆਂ ਬੋਲੀ ਜਾਂਦੀ ਬੋਲੀ ਜਾਂਦੀ ਹੈ, ਕਿੰਨਾ ਕੁ ਸੁਣਾ। ਮੇਰੀ ਗੱਲ ਸੁਣ, ਇੱਧਰ ਆ ਜਰਾ, ਕੰਨ ਉਰੇ ਕਰ।
ਆਹ ਸਕੀਮ ਹੈਗੀ ਉਹ।
ਹੋਏ।
ਇਹ ਵਰਤ ਲੈ। ਜੇ ਜੇ ਨਾ ਨਾ ਹੋਈ ਤੇ ਫਿਰ ਕੋਈ ਵੀ ਨਹੀਂ ਹੋਣੀ।
ਜੇ ਨਾ ਹੋਈ ਸਰ ਤਾਂ ਆਪਾਂ ਅੱਡ ਹੋ ਜਾਣਾ, ਜਾਂ ਅੱਡ ਹੋ ਜਾਣਾ ਜਾਂ ਮੈਂ ਚੱਲ ਜਾਣਾ ਪੇਕੇ।
ਉਹ ਬਾਅਦ ਦੀ ਗੱਲ ਹੈ, ਉਹ ਕੰਮ ਨੌ ਵਜੇ ਨਹੀਂ ਆਣੀ। ਜਾ ਜਾ ਮੈਂ ਉਹ ਉਹੀ ਗੱਲ ਹੋਣੀ ਹੈ, ਮੈਂ ਕਰ ਲਾਂਗਾ ਸੈਟਿੰਗ ਵਿੱਚ ਹੀ।
ਪਹਿਲੇ ਮਾਤਾ ਨੂੰ ਸਬਕ ਸਿਖਾਓ ਆ ਕੇ। ਨਹੀਂ, ਚਲੋ ਆਓ ਤੁਸੀਂ ਮੇਰੇ ਨਾਲ, ਮਾਤਾ ਨਾਲ ਗੱਲ ਕਰੋ।
ਤੂੰ ਜਾ, ਤੂੰ ਚੱਲ, ਮੈਂ ਆਇਆ ਤੇਰੇ ਮਗਰ। ਹਾਂਜੀ ਮੰਮੀ।
ਠੀਕ ਹੈ, ਤੁਸੀਂ ਸੁਣਾਓ?
ਬਸ ਠੀਕ ਹੈ। ਕੀ ਕਲੇਸ਼ ਪਾਇਆ ਜੇ?
ਮੈਂ ਕਾਹਦਾ ਕਲੇਸ਼ ਪਾਇਆ?
ਤੇ ਹੋਰ ਕੀ, ਉਹ ਕੀ ਕਹਿਣ ਡਈ ਗੁਰਪ੍ਰੀਤ?
ਗੁਰਪ੍ਰੀਤ ਨੇ ਕਹਿਣਾ ਗਵਾਂਢਣਾਂ ਆਈਆਂ ਹੈਂ, ਉਹ ਚੁਗਲੀਆਂ ਕ- ਲਾ ਕੇ ਇਹਨੂੰ ਭੜਕਾ ਕੇ ਚਲ ਗਈਆਂ।
ਅੱਛਾ।
ਜੇ ਇਹਨੇ ਪਾਣੀ ਫੜਾਇਆ ਤਾਂ ਇਹਨੇ ਕੌੜਾ ਫੜਾਇਆ, ਰੋਟੀ ਤੇ ਉਹ ਨੀ ਚੱਜ ਦੀ ਫੜਾਉਂਦੀ ਏ। ਹੈਂ, ਮੇਰੇ ਤੇ ਤੇ ਰੋਸ ਕੱਢ ਦਿੱਤਾ, ਉਹ ਉੱਤੇ ਤੇ ਕੱਢ।
ਉਹ ਯਾਰ ਮੈਂ-
ਉਹ ਨੀ ਚੱਜ ਨਾਲ ਦਿੰਦੀ ਮੈਨੂੰ ਰੋਟੀ, ਆਂਦੀ ਬੈਠੀ ਆ, ਕਦੀ ਕੋਹ ਮੰਗਦੀ, ਕਦੀ ਕੋਹ ਮੰਗਦੀ ਆ।
ਕੀ ਮੇਰੀ ਗੱਲ
ਮੈਂ ਕਹਿਣਾ ਆਪਣੇ ਪੁੱਤ ਨੂੰ ਕਹਿਣਾ, ਹੋਰ ਕਿਹਨੂੰ ਕਵਾਂ?
ਮਾਤਾ ਸਾਰਾ ਕੰਮ ਤੇ ਘਰ ਦਾ ਕਰਦੀ ਹੈ, ਥੋੜਾ ਬਹੁਤਾ ਬਰਦਾਸ਼ਤ ਵੀ ਕਰ ਲਿਆ ਕਰੋ ਉਹਨੂੰ।
ਨਾ ਬਰਦਾਸ਼ਤ ਮੈਂ ਕੀ ਕਰਾਂ?
ਤੇ ਹੋਰ ਕੀ ਹੈ, ਤੇ ਥੋੜਾ ਜਿਹਾ ਵੇਖ ਲਓ ਕੰਮ ਤੁਸੀਂ ਕੁਝ ਕਰਦੇ ਹੁੰਦੇ ਨਾ, ਕਰਦੇ ਕੁਝ ਵੀ, ਉਹ ਸਾਰਾ ਕੰਮ ਕਰਕੇ ਦਿੰਦੀ ਨਾ ਤੁਹਾਨੂੰ।
ਮੈਂ ਨੀ ਕੁਛ, ਮੈਂ ਕੁੱਖ ਨੀ ਕਰਨਾ।
ਫਿਰ ਥੋੜੇ ਪਿਆਰ ਨਾਲ ਰਿਹਾ ਕਰੋ, ਉਹਨੂੰ ਵੀ ਮੈਂ ਸਮਝਾ ਦਾਂਗਾ, ਤੇ ਤੁਸੀਂ ਵੀ ਨਾਲ ਸਮਝੋ ਨਾ।
ਹਾਂ,
ਉਹ ਤੇ ਕਲਬੰਡੀ ਆ, ਕਹਿੰਦੀ ਮੈਂ ਪੇਕੇ ਚੱਲਣੀ ਆ, ਉਹ ਤੇ ਇਹ ਕਹਿਣ ਡਈ ਏ।
ਪੇਕੇ ਜਾਣਾ, ਉਹਨੇ ਕੀ ਕਰਨ ਜਾਣਾ ਪੇਕੇ? ਮੇਰੇ ਕੋਲ ਨੀ ਕੰਮ ਹੋਣਾ, ਮੈਂ ਕਰਨਾ।
ਤੇ ਕੰਮ ਤਾਂ ਇਹ ਨਾ ਕਰੋ, ਲੇਕਿਨ ਅਗਰ ਤੁਸੀਂ ਕੰਮ 'ਚ ਨੁਕਸ ਕੱਢਦੇ ਹੋ ਮਾਤਾ, ਮੇਰੀ ਗੱਲ ਨੂੰ ਸਮਝੋ ਥੋੜਾ ਜਿਹਾ ਨਾ, ਤੁਸੀਂ ਕੰਮ 'ਚ ਕੱਢਦੇ ਹੋ ਨੁਕਸ।
ਹਾਂਜੀ ਹਾਂਜੀ,
ਕੋਈ ਗੱਲ ਨੀ, ਮੈਂ ਕਰ
ਹਾਂਜੀ।
ਮੈਨੂੰ ਛੱਡ ਆਓਗੇ ਬਾਹਰ ਤੱਕ ਕਿ ਮੈਂ ਉਹ ਵੀ ਉਹ ਵੀ ਆਪੇ ਚੱਲ ਜਾਵਾਂ?
ਆ ਕੀ ਹੈ? ਇਹ ਕੀ ਹੈ?
ਇਹ ਬੈਗ ਹੈ।
ਬੈਗ ਹੈ?
ਹਾਂਜੀ।
ਇਹ ਕਿਹਦਾ ਬੈਗ ਹੈ? ਕੌਣ ਆਇਆ ਵਾ?
ਕੋਈ ਆਇਆ ਨਹੀਂ, ਨਾ ਕੋਈ ਗਿਆ। ਜਾਵਾਂਗੀ ਸਿਰਫ ਮੈਂ ਇਕੱਲੀ ਇਸ ਘਰ ਚੋਂ ਹਮੇਸ਼ਾ ਵਾਸਤੇ।
ਲੋ
ਕੀ ਆ?
ਠੀਕ ਹੈ, ਸਭ ਕੁਝ ਸਭ ਕੁਝ ਮਾਤਾ ਤੁਹਾਡੇ ਸਾਹਮਣੇ ਹੈ, ਸਭ ਕੁਝ ਮਾਤਾ ਤੁਹਾਡੇ ਸਾਹਮਣੇ ਹੈ।
ਉਹ ਚੱਲੀ ਪੇਕੇ ਚੱਲੀ ਹੈ।
ਨਹੀਂ ਤੇ ਤੂੰ ਕਿੱਥੇ ਜਾਣਾ?
ਜਾਵਾਂ ਮੈਂ ਜਿੱਥੇ ਮਰਜ਼ੀ ਜਾਵਾਂ, ਇਕੱਠੇ ਖੂਹ ਚ ਪਾਵਾਂ ਤੁਹਾਡੇ ਵੱਲੋਂ। ਤੁਹਾਨੂੰ ਮੇਰੀ ਕਦੋਂ ਦੀ ਫਿਕਰ ਹੋਣ ਲੱਗ ਪਈ?
ਹਾਂ,
ਤੁਹਾਨੂੰ ਤਾਂ ਫਿਕਰ ਹੈ ਹੀ ਨਹੀਂ। ਤੁਸੀਂ ਨੂੰਹ ਥੋੜੀ
ਕੋਈ ਗੱਲ ਨੀ।
ਆ ਕਰਦੀ ਫਿਕਰ ਮੇਰੀ ਗੱਲ।
ਲਿਆਂਦੀ, ਤੁਸੀਂ ਨੂੰਹ ਨਹੀਂ, ਤੁਸੀਂ ਨੂੰਹ ਥੋੜੀ ਲਿਆਂਦੀ, ਨੌਕਰਾਣੀ ਤੁਹਾਨੂੰ ਚਾਹੀਦੀ ਹੈ।
ਇੱਕ ਮਿੰਟ ਰਿਹਾ ਥੋੜਾ ਜਰਾ, ਗੱਲ ਸੁਣੋ, ਮੇਰੀ ਗੱਲ ਸੁਣੋ।
ਹੂੰ।
ਹਾਂਜੀ।
ਇਹ ਮੁੜ ਕੇ ਚੱਲ ਗਈ ਨਾ, ਇਹਨੇ ਆਣਾ ਨਹੀਂ ਹੈਗਾ।
ਹੂੰ।
ਤਰਲੇ ਮਿੰਤਾਂ ਨਾਲ ਗੱਲ ਹੋਏ ਨਾ, ਇਹ ਇੱਥੇ ਜੋ ਹੋ ਗਿਆ, ਇੱਥੇ ਗਲਤੀ ਵੀ ਆਪਣੀ ਫੀਲ ਕਰ ਲਈ ਹੈ ਆਪਾਂ, ਹੈਨਾ?
ਆਹੋ।
ਤੇ ਮੁੜ ਕੇ ਸਾਰਾ ਕੰਮ ਤੁਹਾਨੂੰ ਘਰ ਦਾ ਕਰਨਾ ਪੈਣਾ ਜੇ।
ਹੂੰ।
ਇਹਨੇ ਕੌਣ ਕਰੇਗਾ?
ਮੇਰੇ ਕੋਲ ਨੀ ਕੰਮ ਹੋਣਾ, ਮੇਰੇ ਕੋਲ ਨੀ ਹੋਣਾ, ਨਾ ਮੈਂ ਕਰਨਾ ਹੀ,
ਤੁਹਾਡੇ ਕੋਲ ਕੰਮ ਹੋਣਾ ਨਹੀਂ ਹੈ। ਤੇ ਮੈਂ ਕੰਮ ਤੋਂ ਆ ਕੇ ਥੋੜੀ ਰੋਟੀਆਂ ਬਣਾਵਾਂਗਾ, ਦੱਸੋ ਘਰ। ਥੋੜਾ ਜਿਹਾ ਇਹ ਗੱਲ ਨੂੰ ਸਮਝੋ।
ਮੇਰੇ ਕੋਲ ਹੋਣਾ ਹੀ ਨਹੀਂ ਤੇ ਮੈਂ ਤੁਹਾਨੂੰ ਕਹਿ ਤਾ।
ਹਾਂ, ਤੋ ਆਪਣਾ ਥੋੜੀ ਨਾ ਆਪਣੀ ਗਲਤੀ ਮੰਨ ਲਓਗਾ, ਚੰਗਾ ਵੀ ਧੀਏ, ਤੇ ਮੇਰੀ ਧੀ ਹੈ, ਤੂੰ ਫਲਾਣ ਦੋ ਮਿੱਠੀਆਂ ਮਿੱਠੀਆਂ ਗੱਲਾਂ ਕਰੋ ਤੇ ਇਹਨੇ ਨਹੀਂ ਜਾਂਦੀ। ਥੋੜਾ ਧਿਆਨ ਰੱਖੋ।
ਜਲਦੀ ਆ ਜਾਓ, ਮੈਂ ਬਾਹਰ ਚੱਲੀ ਆ ਤੇ ਜਲਦੀ ਆ ਜਾਓ।
ਉਹ ਗੱਲ ਸੁਣ, ਮੰਮੀ ਬੁਲਾਉਂਦੇ ਪਏ ਤੈਨੂੰ।
ਉਹ ਮੈਂ ਬਥੇਰੀਆਂ ਤੁਹਾਡੀਆਂ ਗੱਲਾਂ ਸੁਣ ਲਈਆਂ, ਬਥੇਰੇ ਸਾਲ ਹੋ ਗਏ ਐ, ਬਥੇਰਾ ਕੱਟ ਲਿਆ ਤੁਹਾਡੀ ਮਾਂ ਪੁੱਤਾਂ ਦੀ।
ਉਹ ਗੱਲ ਤੇ ਸੁਣ। ਆਏ ਮਾਤਾ।
ਗੁਰਪ੍ਰੀਤ ਇੱਧਰ ਆ, ਇੱਧਰ ਆ, ਗੱਲ ਸੁਣ,
ਉਹ ਮੈਂ ਨਹੀਂ ਆਂਦੀ ਮਾਤਾ ਹੁਣ, ਮੈਂ ਨਹੀਂ ਸੁਣਦੀ, ਮੈਂ ਚੱਲੀ ਆ। ਨਹੀਂ ਜਾਣਾ, ਮੈਂ ਆਟੋ ਕਰਕੇ ਚੱਲੀ ਆ।
ਇੱਧਰ ਆ ਬਹਿ।
ਬਹਿ ਗਈ ਆਂ।
ਰਲ ਮਿਲ ਕੇ ਰਹਿੰਦੇ ਪੁੱਤ, ਕੋਈ ਗੱਲ ਨਹੀਂ।
ਅੱਜ ਹੁਣ ਜੱਫੀਆਂ ਕਿਉਂ ਪਾਉਂਦੀ ਵੀ?
ਹਾਂ,
ਕਾਹਦੀਆਂ ਜੱਫੀਆਂ? ਆਹੋ, ਹੁਣ ਕਿਹੜੀਆਂ ਜੱਫੀਆਂ ਪਾਉਂਦੀ ਵੀ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਰਲ ਮਿਲ ਕੇ ਆਪਾਂ ਕਰ ਲਿਆ ਕਰਾਂਗੇ, ਕੋਈ ਗੱਲ ਨਹੀਂ।
ਰਲ ਮਿਲ ਕੇ ਮੈਂ ਤੇ ਮਾਤਾ ਹਮੇਸ਼ਾ ਰਲਣ ਮਿਲਣ ਨੂੰ ਤਿਆਰ ਰਹਿੰਦੀ ਹਾਂ, ਹਮੇਸ਼ਾ ਮਿਕਸ ਹੋ ਜਾਂਦੀ ਤੁਹਾਡੇ ਵਿੱਚ, ਜਿਵੇਂ ਤੁਸੀਂ ਕਹਿੰਦੇ ਹੋ ਮੈਂ ਉਵੇਂ ਹੀ ਕਰਦੀ ਹਾਂ। ਬਸ ਤੁਸੀਂ ਨੀ ਮੈਨੂੰ ਆਪਣੀ ਧੀ ਸਮਝਦੇ, ਮੈਂ ਤਾਂ ਤੈਨੂੰ ਮਾਂ ਹੀ ਸਮਝਦੀ ਹਾਂ।
ਨਹੀਂ ਨਹੀਂ, ਮੈਂ ਧੀ ਨਹੀਂ ਸਮਝਿਆ ਤੈਨੂੰ।
ਹੂੰ। ਕਿੱਥੇ ਧੀ ਸਮਝਦੀ ਆ? ਧੀ ਹੁੰਦੀ ਨਾ ਤੇ ਬਗਾਨਿਆਂ ਸਾਹਮਣੇ ਬੇਇੱਜ਼ਤੀ ਨਾ ਕਰਵਾਉਂਦੀ, ਬਗਾਨਿਆਂ ਸਾਹਮਣੇ ਤਾਂ ਮੇਰੇ ਮੁੰਡੇ ਨੂੰ ਜਲੀਲ ਕਰਦੀ ਰਹਿੰਦੀ।
ਚੱਲ ਚੁੱਪ ਕਰ ਜਾ, ਚੁੱਪ ਚੁੱਪ, ਆਪਾਂ ਰਲ ਮਿਲ ਕੇ ਰਵਾਂਗੇ।
ਚੱਲ ਹਾਂ, ਛੱਡ ਗੁੱਸੇ ਨੂੰ, ਵੇਲਾ ਮੰਮੀ ਵੀ ਫੀਲ ਕਰਦੇ ਪਏ ਆ।
ਮੇਰਾ ਮੇਰਾ ਵੀ ਸੁਭਾਅ ਇਹੋ ਜਿਹਾ ਬਣਾਤਾ, ਮੈਨੂੰ ਵੀ ਬੋਲਣਾ ਪੈਂਦਾ ਹੁਣ ਤੁਹਾਡੇ ਸਾਹਮਣੇ। ਮੈਂ ਅੱਗੇ ਬੋਲਦੀ ਸਾਂ? ਇੰਨੇ ਸਾਲ ਹੋ ਗਏ ਮੈਂ ਬੋਲਦੀ ਸਾਂ?
ਨਹੀਂ ਬੋਲਦੀ, ਉਹ ਭੜਕਾ ਕੇ ਗਈਆਂ ਸੀ।
ਹੁਣ ਵੇਖਿਆ, ਉਹ ਨਹੀਂ ਭੜਕਾਉਂਦੀਆਂ, ਤੁਸੀਂ ਆਪ ਭੜਕ ਜਾਂਦੇ ਹੋ। ਜੇ ਕਿਸੇ ਘਰ ਕੁਛ ਆਇਆ, ਏਸੀ ਆਇਆ, ਉਹ ਦੱਸਣ ਆਈ ਆ ਖੁਸ਼ੀ ਨਾਲ, ਤੇ ਤੁਸੀਂ ਸੋਚੋਗੇ ਤੁਹਾਡੀ ਨੂੰਹ ਵੀ ਨਹੀਂ ਆਈ।
ਮੈਂ ਤੇ ਕਿਹਾ, ਮੈਂ ਕਿਹਾ ਮੇਰੀ ਨੂੰਹ ਦਾ ਵੀ ਆਉਣ ਡਿਆ।
ਆ ਆ ਕਿੱਥੇ ਆਉਂਦੇ ਆ? ਮੈਨੂੰ ਜਲੀਲ ਕਰਦੇ ਹੋ ਨਾ, ਤੁਹਾਨੂੰ ਪਤਾ ਗਰੀਬ ਹੈਗੇ ਆ ਇਹਦੇ ਪੇਕੇ ਤੇ ਕਿੱਥੋਂ ਦੇਣਗੇ, ਤੁਸੀਂ ਜਲੀਲ ਕਰਦੇ ਹੋ ਕੋਈ ਮੌ-
ਉਹ ਚੱਲ ਹੁਣ ਕੁਛ ਨਹੀਂ ਕਹਿੰਦੇ, ਛੱਡ ਗੱਲ ਨੂੰ।
ਜਦੋਂ ਮੈਂ ਕਹਿ ਹੀ ਦਿੱਤਾ।
ਨਾ ਕਹੋਗੇ ਕੁਛ ਇਹਨੂੰ, ਏਸੀ ਦੀ ਗੱਲ ਕਰੋਗੇ ਕੋਈ?
ਹਾਂ, ਨਹੀਂ ਨਹੀਂ ਕਰਦੇ।
ਮੈਂ ਨਹੀਂ ਮੇਰੇ ਪੇਕੇ ਦੇ ਸਕਦੇ।
ਹਾਂ, ਕੋਈ ਨਹੀਂ, ਚੁੱਕੋ ਬੈਗ ਰੱਖ ਕੇ ਅੰਦਰ ਚੱਲ ਜਾ।
ਚੱਲ ਬੈਗ ਰੱਖ ਕੇ ਆ, ਚੱਲ ਚੱਲ ਇਹਨੂੰ ਰ-
ਜੇ ਤੁਸੀਂ ਹੁਣ ਵੀ ਮੈਨੂੰ ਫੇਰ ਮੈਨੂੰ ਵੱਧ ਘੱਟ ਸੁਣਾਣਾ ਤੇ ਮੈਂ ਚੱਲ ਜਾਂਦੀ ਹਾਂ।
ਨਹੀਂ ਨਹੀਂ ਸੁਣਾਉਂਦੇ, ਬਹਿ ਜਾ ਚੁੱਪ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਸਾਰਿਆਂ ਨੂੰ।
ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਵੀਡੀਓ ਪਸੰਦ ਹੋਈ ਆਈ ਹੋਵੇਗੀ। ਤੇ ਅੱਜ ਦਾ ਟੌਪਿਕ ਹੈਗਾ ਸੀ ਕਿ ਨੂੰਹ ਸੱਸ ਦੀ ਲੜਾਈ, ਕਿ ਨੂੰਹਾਂ ਆਪਣੀਆਂ ਆਪਣਾ ਘਰ ਛੱਡ ਕੇ ਬਗਾਨੇ ਘਰ ਆਉਂਦੀਆਂ ਨੇ। ਉਹ ਇਸ ਕਰਕੇ ਤਾਂ ਨਹੀਂ ਆਉਂਦੀਆਂ ਕਿ ਆਪ- ਆਪਣੀ ਸੱਸ ਦੀਆਂ ਗੱਲਾਂ ਸੁਣਨ, ਕਿ ਸੱਸਾਂ ਨੂੰ ਚਾਹੀਦਾ ਉਹਨਾਂ ਨੂੰ ਧੀ ਬਣਾ ਕੇ ਰੱਖਣ ਤੇ ਜਿਹੜੀਆਂ ਨੂੰਹਾਂ ਵਾ ਉਹਨਾਂ ਨੂੰ ਚਾਹੀਦਾ ਆਪਣੀ ਮਾਂ ਸਮਝਣ। ਉਹ ਜਿਨ੍ਹਾਂ ਨੇ ਸਮਝੋ ਧੀ ਦੇਤੀ, ਉਹਨਾਂ ਸਭ ਕੁਝ ਦੇਤਾ, ਲੇਕਿਨ ਅਸੀਂ ਉਹਨਾਂ ਨਾਲ ਇਹ ਵਿਤਕਰਾ ਕਰਦੇ ਹਾਂ। ਆਪਣੀ ਧੀ ਆਪਣੀ ਹੈ, ਬੇਗਾਨੀ ਧੀ ਬੇਗਾਨੀ ਹੈ। ਜੇ ਇਸ ਤਰ੍ਹਾਂ ਕਰਾਂਗੇ ਤੇ ਘਰ ਕਦੀ ਨਹੀਂ ਚੱਲਦਾ, ਘਰ ਹਮੇਸ਼ਾ ਟੁੱਟਦੇ ਹੀ ਟੁੱਟਦੇ ਆ। ਆਪਣੇ ਆਪਸ 'ਚ ਹਰ ਜੇ ਧੀ ਆਵੇ ਘਰ, ਉਹਨੂੰ ਉਹਨੂੰ ਵੀ ਪਿਆਰ ਨਾਲ ਪੇਸ਼ ਆਵੇ ਨਨਾਣ ਉਹਦੀ। ਜਿੱਦੇ ਜੇ ਬਗਾਨਾ ਘਰ ਛੱਡ ਕੇ ਕੁੜੀ ਆਈ ਹੈ, ਧੀ ਆਈ ਹੈ ਆਪਣੇ ਘਰ, ਸੌਰੀ ਗਲਤੀ ਹੋ ਗਈ ਨਾ,
ਨਹੀਂ, ਉਹ ਉੱਥੋਂ ਤੱਕ ਠੀਕ ਸੀ ਲੜਾਈ।
ਜੇ ਬਗਾਨਾ ਘਰ ਛੱਡ ਕੇ ਨੂੰਹ ਆਈ ਹੈ ਘਰ ਤੇ ਉਹਦੀ ਵੀ ਇੱਜ਼ਤ ਕਰਨੀ ਸਾਡਾ ਫਰਜ਼ ਹੈ। ਤੇ
ਤੇ ਨਾਲੇ ਕਿਸੇ ਚੀਜ਼ ਦੀ ਡਿਮਾਂਡ ਨਾ ਕਰੋ, ਅਗਲੀ ਦੇ ਪੇਕੇ ਨਹੀਂ ਦੇ ਸਕਦੇ।
ਹਾਂ,
ਨਹੀਂ, ਹਰ ਕੋਈ ਅੱਜ ਕੱਲ੍ਹ ਵੈਸੇ ਹੀ ਬੜਾ ਮੁਸ਼ਕਲ ਹੈ ਆਪਣਾ ਗੁਜ਼ਾਰਾ,
ਦਾਜ ਤੇ ਵੈਸੇ ਵੀ ਪਾਪ ਹੈ, ਦਾਜ ਤੇ ਵੈਸੇ ਵੀ ਉਹ ਜੁਰਮ ਹੈਗਾ ਵੈ ਮੰਗਣਾ।
ਹਰ ਕੋਈ ਆਪਣਾ ਪਤਾ ਨਹੀਂ ਕਿਵੇਂ ਗੁਜ਼ਾਰਾ ਕਰਦਾ ਹੈ। ਤੇ ਐਵੇਂ ਨੂੰਹਾਂ ਧੀਆਂ ਨੂੰ ਤੰਗ ਨਾ ਕਰੋ ਕਿ ਇਹ ਲੈ ਕੇ ਆਏ, ਗੁਆਂਢੀ ਦੇ ਘਰ ਏਸੀ ਲੱਗ ਗਿਆ ਤੇ ਸਾਡੇ ਘਰ ਵੀ ਲੱਗਣਾ ਚਾਹੀਦਾ। ਕਿ ਕਈਆਂ ਦੀ ਪਹੁੰਚ ਹੁੰਦੀ ਹੈ, ਉਹ ਲਗਵਾ ਦਿੰਦੇ ਆਪਣੀ ਧੀਆਂ ਦੇ ਘਰ, ਤੇ ਹਰ ਕੋਈ ਪੇਕੇ ਅਮੀਰ ਨਹੀਂ ਹੁੰਦੇ। ਜਿਨ੍ਹਾਂ ਨੇ ਧੀ ਦਿੱਤੀ ਉਹਨਾਂ ਨੇ ਸਭ ਕੁਝ ਦੇ ਦਿੱਤਾ। ਦਿਲ ਦਾ ਜਿਨ੍ਹਾਂ ਦਾ ਦਿਲ ਦਾ ਆਪਣਾ ਟੁਕੜਾ ਦੇ ਦਿੱਤਾ ਨਾ, ਉਹਨਾਂ ਨੇ ਸਭ ਕੁਝ ਦੇ ਦਿੱਤਾ, ਇਸ ਤੋਂ ਵੱਧ ਕੀ ਹੋਏਗਾ?
ਜੇ ਕੋਈ ਆਪਣੇ ਦਾ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਗੱਲ ਜੀ,
ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਕਰੋ। Thank you ਜੀ।
ਕਮੈਂਟ ਜ਼ਰੂਰ ਕਰਿਓ ਜੀ।